4 ਤੋਂ 6 ਲੇਨਾਂ ਦਾ ਅੰਡਰ ਕੰਸਟਰਕਸ਼ਨ ਐਕਸਪ੍ਰੈਸਵੇ ਆ, ਜਿਹਨੂੰ NHAI ਦੇ ਦੁਆਰਾ ਕੰਪਲੀਟ ਕੀਤਾ ਜਾਊਗਾ ਤੇ ਇਹਦੀ ਜਿਹੜੀ ਲੰਬਾਈ ਆ ਉਹ 91 ਕਿਲੋਮੀਟਰ ਆ, ਜਿਹਦੇ ਚੋਂ ਇੱਕ ਸੈਕਸ਼ਨ 19.5 ਕਿਲੋਮੀਟਰ ਲੰਬਾ ਵਾ, ਜੋ ਕਿ ਪਿੱਪਲ ਮਾਜਰਾ ਤੋਂ ਖੰਨੇ ਤੱਕ ਜਾਂਦਾ। ਇਹਨੂੰ ਹਾਈਬ੍ਰਿਡ ਮਾਡਲ ਦੇ ਤਹਿਤ ਤਿਆਰ ਕੀਤਾ ਜਾ ਰਿਹਾ ਤੇ ਇਹਦੀ ਜਿਹੜੀ ਕੋਸਟ ਆ ਉਹ 2700
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਚੜ੍ਹਦੇ Punjab ਦੇ ਅੰਦਰ ਆਉਣ ਵਾਲੇ ਸਮੇਂ ਕੀ ਤਬਦੀਲੀਆਂ ਹੋਣਗੀਆਂ, ਕੀ ਉੱਥੇ ਪ੍ਰੋਜੈਕਟ ਲੱਗਣਗੇ, ਕੀ ਨਵੀਆਂ ਚੀਜ਼ਾਂ ਅਸੀਂ ਦੇਖਾਂਗੇ ਕਿ Punjab ਦੇ ਲੋਕ ਜਿਹੜੇ ਨੇ, Punjab ਦੇ ਲੋਕਾਂ ਵਾਸਤੇ ਰੋਜ਼ਗਾਰ ਜਿਹੜਾ ਹੈ, Punjab ਕਿੰਨਾ ਕੁ ਤਰੱਕੀ ਕਰੇਗਾ, ਉਹ ਆਪਾਂ ਦੇਖਾਂਗੇ ਕਿ ਆਉਣ ਵਾਲੇ ਸਮੇਂ Punjab ਦੇ ਅੰਦਰ ਕੀ ਨਵੀਆਂ ਹਲਚਲ ਹੋਏਗੀ। ਇਸ ਮੁਤੱਲਕ ਅੱਜ ਦੀ ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਤੇ ਸਿੰਧੂ ਘਾਟੀ ਸੱਭਿਅਤਾ ਤੋਂ ਲੈ ਕੇ ਸ਼ਿਵ ਸਾਮਰਾਜਿਆ ਤੱਕ Punjab ਵਿੱਚ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਵਾਹਗਾ ਬਾਰਡਰ ਦੀ ਪਰੇਡ ਮਸ਼ਹੂਰ ਆ। ਤੇ ਜੇ ਤੁਸੀਂ ਡਿਵੈਲਪਮੈਂਟ ਮਾਮਲੇ ਦੀ ਗੱਲ ਕਰੋ ਤਾਂ Punjab ਡਿਵੈਲਪਮੈਂਟ ਮਾਮਲੇ 'ਚ ਵੀ ਕਾਫੀ ਅੱਗੇ ਵਧ ਰਿਹਾ, ਕਾਫੀ ਨਵੇਂ ਨਵੇਂ ਪ੍ਰੋਜੈਕਟਸ ਆ ਰਹੇ ਆ, ਜਿਹਦੇ ਨਾਲ Punjab 'ਚ ਹੋਰ ਵੀ ਜ਼ਿਆਦਾ ਬਿਜ਼ਨਸ, ਤਰੱਕੀ ਤੇ ਜੌਬਸ ਵਧਣਗੀਆਂ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਆਉਣ ਵਾਲੇ Punjab 'ਚ ਕਿੱਦਾਂ ਕਿੱਦਾਂ ਦੇ ਪ੍ਰੋਜੈਕਟਸ ਆਉਣ ਵਾਲੇ ਆ। ਨੰਬਰ 10, ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ, ਜਿਹਨੂੰ ਹਲਵਾਰਾ ਏਅਰਪੋਰਟ ਦੇ ਨਾਮ ਤੋਂ ਵੀ ਜਾਣਿਆ ਜਾਂਦਾ। ਇਹ project Greater Ludhiana Area Development Authority ਨੇ 162 ਏਕੜ ਜ਼ਮੀਨ ਐਕਵਾਇਰ ਕਰਕੇ ਬਣਾਉਣਾ ਵਾ। ਇਹ ਏਅਰਪੋਰਟ ਲੋਕਾਂ ਨੂੰ ਏਅਰਬਸ A380 ਤੇ ਬੋਇੰਗ 700 ਜਹਾਜ਼ ਨਾਲ ਸਰਵਿਸ ਪ੍ਰੋਵਾਈਡ ਕਰੂਗਾ। ਤੇ ਇਹ ਏਅਰਪੋਰਟ ਜਦੋਂ ਕੰਪਲੀਟ ਹੋ ਗਿਆ ਤਾਂ ਇਹਦੇ ਜਿਹੜੇ ਆਸ-ਪਾਸ ਦੇ ਇਲਾਕੇ ਆ, ਸਾਰੇ ਏਰੀਏ ਨੂੰ ਕਾਫੀ ਫਾਇਦਾ ਹੋਊਗਾ, ਕਿਉਂਕਿ ਇਹ ਜਿਹੜਾ ਏਅਰਪੋਰਟ ਆ ਡੋਮੈਸਟਿਕ ਤੇ ਇੰਟਰਨੈਸ਼ਨਲ ਦੋਨੋਂ ਤਰੀਕੇ ਦੀ ਫਲਾਈਟਸ ਨੂੰ ਹੈਂਡਲ ਕਰੂਗਾ। ਤੇ ਇਹਦੀ ਜਿਹੜੀ ਕੰਸਟਰਕਸ਼ਨ ਆ ਉਹ ਪਹਿਲਾਂ ਤਾਂ ਡਿਸਾਈਡ ਹੋਇਆ ਸੀ ਵੀ ਸਤੰਬਰ 2024 ਤੱਕ ਕੰਪਲੀਟ ਹੋ ਜਾਣੀ ਆ, ਪਰ ਹੁਣ ਸਰਕਾਰ ਵੱਲੋਂ ਇਹਨੂੰ ਥੋੜ੍ਹਾ ਜਿਹਾ ਐਕਸਟੈਂਡ ਕਰ ਦਿੱਤਾ ਗਿਆ ਵਾ ਤੇ ਸਰਕਾਰ ਦਾ ਕਹਿਣਾ ਵਾ ਕਿ ਇਹਦੀ ਕੰਸਟਰਕਸ਼ਨ ਆ ਜਿਹੜੀ ਉਹ 90% ਤੱਕ ਕੰਪਲੀਟ ਹੋ ਚੁੱਕੀ ਆ ਤੇ ਬਹੁਤ ਜਲਦ ਇਹਦੇ ਸਟਾਰਟ ਹੋਣ ਦੀ ਵੀ ਉਮੀਦ ਆ। ਨੰਬਰ 9 ਤੇ ਆ ਜੀ ਦਿੱਲੀ ਅੰਮ੍ਰਿਤਸਰ ਕਟਰਾ ਐਕਸਪ੍ਰੈਸਵੇ। ਇਹ Punjab ਦੇ ਕਾਫੀ ਇੰਪੋਰਟੈਂਟ ਐਕਸਪ੍ਰੈਸਵੇ ਵਿੱਚੋਂ ਇੱਕ ਆ, ਕਿਉਂਕਿ ਇਹ ਜਿਹੜਾ ਐਕਸਪ੍ਰੈਸਵੇ ਆ ਦਿੱਲੀ ਨੂੰ ਜੰਮੂ ਕਟਰਾ ਦੇ ਨਾਲ ਜੋੜਦਾ ਵਾ, Punjab ਤੇ ਹਰਿਆਣਾ ਦੇ ਵਿੱਚੋਂ ਦੀ ਹੁੰਦਾ ਹੋਇਆ। ਇਹ ਜਿਹੜਾ ਐਕਸਪ੍ਰੈਸਵੇ ਆ ਇਹ 4 ਲੇਨ ਦਾ ਡਿਸਾਈਡ ਹੋਇਆ ਸੀ, 4 ਲੇਨ ਦਾ ਹੀ ਬਣਨਾ ਵਾ ਤੇ ਇਹਨੂੰ ਇਨ ਫਿਊਚਰ 8 ਲੇਨ ਤੱਕ ਐਕਸਪੈਂਡ ਵੀ ਕੀਤਾ ਜਾ ਸਕਦਾ। ਇਹਦੇ ਕਾਫੀ ਅਲੱਗ-ਅਲੱਗ ਸੈਕਸ਼ਨ ਹੋਣਗੇ ਤੇ ਉਹਨਾਂ ਚੋਂ ਇੱਕ ਜਿਹੜਾ ਸੈਕਸ਼ਨ ਆ ਉਹ ਨਕੋਦਰ ਨੂੰ ਅੰਮ੍ਰਿਤਸਰ ਵਿੱਚ ਜਿਹੜਾ ਸ਼੍ਰੀ ਗੁਰੂ ਰਾਮਦਾਸ ਜੀ ਏਅਰਪੋਰਟ ਆ ਉਹਦੇ ਨਾਲ ਜੋੜੂਗਾ। ਤੇ ਇਹ ਜਿਹੜਾ ਅੰਮ੍ਰਿਤਸਰ ਨਕੋਦਰ ਵਾਲਾ ਸੈਕਸ਼ਨ ਆ ਇਹਦੀ ਲੰਬਾਈ 99 ਕਿਲੋਮੀਟਰ ਹੋਊਗੀ ਤੇ ਇਹਦਾ ਨਾਮ ਆ ਜੀ NH 5A। ਇਦੋਂ ਇਲਾਵਾ ਇੱਕ ਹੋਰ ਸੈਕਸ਼ਨ ਆ ਜਿਹੜਾ ਨਕੋਦਰ ਨੂੰ ਦਿੱਲੀ ਤੇ ਕਟਰਾ ਦੇ ਨਾਲ ਜੋੜੂਗਾ। ਇਹ 397 ਕਿਲੋਮੀਟਰ ਲੰਬਾ ਸਟ੍ਰੈਚ ਆ ਤੇ ਇਹਦਾ ਨਾਮ ਆ ਜੀ NH 5। ਇਹ ਐਕਸਪ੍ਰੈਸਵੇ ਜਦੋਂ ਵੀ ਕੰਪਲੀਟ ਹੋ ਗਿਆ ਤਾਂ ਲੋਕਾਂ ਨੂੰ ਇਹਦਾ ਕਾਫੀ ਫਾਇਦਾ ਹੋਊਗਾ ਟਰਾਂਸਪੋਰਟੇਸ਼ਨ 'ਚ ਵੀ ਤੇ ਹੋਰ ਵੀ ਜਿਹੜੀਆਂ ਇਹਦੇ ਆਲੇ ਦੁਆਲੇ ਹਸਪੀਟਲ, ਟਰੋਮਾ ਸੈਂਟਰ ਬਣਨਗੇ, ਟਰੱਕ ਸਟਾਪਸ ਬਣਨਗੇ ਤੇ ਹੋਰ ਵੀ ਇਹਦੇ ਆਲੇ ਦੁਆਲੇ ਦੇ ਏਰੀਏ ਨੂੰ ਵੀ ਕਾਫੀ ਸਹੂਲਤਾਂ ਮਿਲਣਗੀਆਂ, ਉਹ ਵੀ ਡਿਵੈਲਪ ਹੋਊਗਾ। ਤੇ ਇਹਦੇ ਜਿਹੜੇ ਬਣਨ ਤੋਂ ਬਾਅਦ 'ਚ ਜਿਹੜਾ ਦਿੱਲੀ ਤੋਂ ਕਟਰਾ ਜਾਣ ਦਾ ਟਾਈਮ ਆ, ਉਹ ਸਿਰਫ 6 ਘੰਟਿਆਂ ਦਾ ਰਹਿ ਜਾਣਾ ਵਾ, ਜਿਹਨੂੰ ਕਿਸੇ ਟਾਈਮ 14 ਘੰਟੇ ਲੱਗਦੇ ਸੀਗੇ। ਤੇ ਜਿਹੜਾ ਅੰਮ੍ਰਿਤਸਰ ਤੋਂ ਦਿੱਲੀ ਜਾਣ ਦਾ ਟਾਈਮ ਆ, ਉਹ ਸਿਰਫ 4 ਘੰਟਿਆਂ ਦਾ ਰਹਿ ਜਾਣਾ। ਨੰਬਰ 8 ਤੇ ਆ ਜੀ ਇੰਟੀਗ੍ਰੇਟਡ ਮੈਨੂਫੈਕਚਰਿੰਗ ਕਲਸਟਰ ਪਟਿਆਲਾ, ਜੋ ਕਿ ਅੰਮ੍ਰਿਤਸਰ ਕਲਕੱਤਾ ਇੰਡਸਟਰੀਅਲ ਕੋਰੀਡੋਰ ਦੇ ਤਹਿਤ Punjab ਦੇ ਰਾਜਪੁਰਾ ਪਟਿਆਲਾ 'ਚ integrated manufacture cluster IMC propose ਕੀਤਾ ਗਿਆ ਵਾ ਤੇ IMC ਨੂੰ ਪ੍ਰੈਫਰੈਂਸ ਵੀ ਦਿੱਤੀ ਗਈ ਆ। ਤੇ ਇਹਦੇ ਲਈ ਜਿਹੜੀ ਆਪਣੀ ਗੌਰਮੈਂਟ ਨੇ 1100 ਏਕੜ ਜ਼ਮੀਨ ਐਕਵਾਇਰ ਕੀਤੀ ਆ ਰਾਜਪੁਰਾ ਸ਼ਹਿਰ ਦੇ ਕੋਲੇ, ਜੋ ਕਿ NH 44 ਤੋਂ 5.6 ਕਿਲੋਮੀਟਰ ਦੂਰ ਆ। ਇਹਦੇ promoter Punjab Small Industries and Export Corporation ਆ ਤੇ ਇਹਨੂੰ P3 mode ਯਾਨੀ ਕਿ ਪਬਲਿਕ ਪ੍ਰੋਬੇਟ ਪਾਰਟਨਰਸ਼ਿਪ ਦੇ ਤਹਿਤ ਡਿਵੈਲਪ ਕੀਤਾ ਜਾਊਗਾ। ਤੇ ਇਸ ਪ੍ਰੋਜੈਕਟ ਦੇ ਕੰਪਲੀਟ ਹੋਣ ਤੋਂ ਬਾਅਦ Punjab ਦੀ ਜਿਹੜੀ ਕਨੈਕਟੀਵਿਟੀ ਆ, ਉਹ ਦੂਜੇ ਰਾਜਾਂ ਨਾਲ ਵੀ ਕਾਫੀ ਜ਼ਿਆਦਾ ਸੁਧਰੂਗੀ ਤੇ Punjab ਦੇ ਬਿਜ਼ਨਸ 'ਚ ਵੀ ਕਾਫੀ ਜ਼ਿਆਦਾ ਵਾਧਾ ਹੋਊਗਾ। ਨੰਬਰ 7 ਤੇ ਆ ਜੀ ਅੰਮ੍ਰਿਤਸਰ ਏਅਰਪੋਰਟ ਐਕਸਪੈਂਸ਼ਨ, ਜਿਹਨੂੰ ਆਪਾਂ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਦੇ ਨਾਮ ਨਾਲ ਵੀ ਜਾਣਦੇ ਹਾਂ। ਇਹ ਏਅਰਪੋਰਟ Punjab ਦਾ ਸਭ ਤੋਂ ਵੱਡਾ ਤੇ ਬਿਜ਼ੀ ਏਅਰਪੋਰਟ ਆ ਤੇ ਦਿੱਲੀ ਤੋਂ ਬਾਅਦ ਨਾਰਥ ਸਾਈਡ ਦਾ ਸਭ ਤੋਂ ਬਿਜ਼ੀ ਏਅਰਪੋਰਟ ਆ। ਇਹ ਏਅਰਪੋਰਟ ਹਰੇਕ ਸਾਲ 25 ਲੱਖ ਪੈਸੇਂਜਰਾਂ ਨੂੰ ਸਰਵਿਸ ਦਿੰਦਾ ਵਾ। ਜਿਹੜੀ ਇਹ 25 ਲੱਖ ਵਾਲੀ ਹੁਣ ਕਪੈਸਿਟੀ ਆ, ਉਹ ਵਧਾ ਕੇ 55 ਲੱਖ ਦੀ ਕੀਤੀ ਜਾਣੀ ਆ। ਤੇ ਇਸ ਏਅਰਪੋਰਟ ਦੀ ਐਕਸਪੈਂਸ਼ਨ ਤੇ ਟੋਟਲ 300 ਕਰੋੜ ਖਰਚਾ ਕੀਤਾ ਜਾਣਾ ਵਾ ਤੇ ਇਸ 300 ਕਰੋੜ ਚੋਂ 240 ਕਰੋੜ ਨਾਲ ਟਰਮੀਨਲ ਐਕਸਟੈਂਡ ਕਰਨੇ ਆ, ਟੈਕਸੀਵੇ ਦੀ ਕੰਸਟਰਕਸ਼ਨ ਤੇ ਟਰਮੀਨਲ ਅਪਗ੍ਰੇਡੇਸ਼ਨ ਦਾ ਕੰਮ ਹੋਣਾ। ਨੰਬਰ 6 ਤੇ ਆ ਜੀ ਲੁਧਿਆਣਾ ਰੂਪਨਗਰ ਐਕਸਪ੍ਰੈਸਵੇ, ਜੋ ਕਿ 4 ਤੋਂ 6 ਲੇਨਾਂ ਦਾ ਅੰਡਰ ਕੰਸਟਰਕਸ਼ਨ ਐਕਸਪ੍ਰੈਸਵੇ ਆ, ਜਿਹਨੂੰ NHAI ਦੇ ਦੁਆਰਾ ਕੰਪਲੀਟ ਕੀਤਾ ਜਾਊਗਾ। ਤੇ ਇਹਦੀ ਜਿਹੜੀ ਲੰਬਾਈ ਆ, ਉਹ 91 ਕਿਲੋਮੀਟਰ ਆ, ਜਿਹਦੇ ਚੋਂ ਇੱਕ ਸੈਕਸ਼ਨ 19.5 ਕਿਲੋਮੀਟਰ ਲੰਬਾ ਵਾ, ਜੋ ਕਿ ਪਿੱਪਲ ਮਾਜਰਾ ਤੋਂ ਖੰਨੇ ਤੱਕ ਜਾਂਦਾ। ਇਹਨੂੰ ਹਾਈਬ੍ਰਿਡ ਮਾਡਲ ਦੇ ਤਹਿਤ ਤਿਆਰ ਕੀਤਾ ਜਾ ਰਿਹਾ ਤੇ ਇਹਦੀ ਜਿਹੜੀ ਕੋਸਟ ਆ, ਉਹ 2792 ਕਰੋੜ ਦੱਸੀ ਜਾ ਰਹੀ ਆ। ਤੇ ਆਪਣੇ Punjab 'ਚ ਲੁਧਿਆਣਾ ਰੂਪਨਗਰ ਐਕਸਪ੍ਰੈਸਵੇ ਜਿਹੜੇ ਜ਼ਿਲ੍ਹਿਆਂ ਨੂੰ ਜੋੜ ਰਿਹਾ ਵਾ, ਉਹਨਾਂ 'ਚ ਆਉਂਦੇ ਆ ਜੀ ਲੁਧਿਆਣਾ, ਰੂਪਨਗਰ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਤੇ ਜੇ ਇਹਦੇ ਰੂਟ ਦੀ ਗੱਲ ਕਰੀਏ ਤਾਂ ਇਹ ਪਿੰਡ ਮਾਨੇਵਾਲ ਤੋਂ ਸ਼ੁਰੂ ਹੋ ਕੇ ਬਿਹੋਰਾ ਪਿੰਡ ਰੂਪਨਗਰ NH 205 ਤੇ ਜਾ ਕੇ ਖਤਮ ਹੋਊਗਾ। Number 5, Chandigarh metro. Chandigarh region ਦੀ ਸਰਵਿਸ ਲਈ ਇੱਕ ਅਪਰੂਵਡ ਰੈਪਿਡ ਟਰਾਂਜ਼ਿਟ ਸਿਸਟਮ ਆ। ਇਹਦੇ 'ਚ Punjab, ਹਰਿਆਣਾ ਤੇ ਚੰਡੀਗੜ੍ਹ ਦੇ ਜਿਹੜੇ ਆਸ-ਪਾਸ ਦੇ ਏਰੀਆ ਨੇ ਕਾਫੀ, ਉਹ ਸ਼ਾਮਿਲ ਨੇ। ਤੇ ਜੇ ਆਪਾਂ ਫੇਸ 1 ਦੀ ਗੱਲ ਕਰੀਏ ਤਾਂ ਇਹਦੇ 'ਚ 3 ਲਾਈਨਸ ਡਿਵੈਲਪ ਹੋਣਗੀਆਂ ਤੇ ਇਹਨਾਂ 'ਚੋਂ ਜਿਹੜੀ ਪਹਿਲੀ ਲਾਈਨ ਆ, ਉਹ ਚੰਡੀਗੜ੍ਹ ਦੇ ਏਰੀਆਸ ਨੂੰ ਕਨੈਕਟ ਕਰੂਗੀ ਤੇ ਦੂਜੀ ਲਾਈਨ ਟਰਾਈ ਸਿਟੀ ਦੇ ਏਰੀਆ ਨੂੰ ਕਨੈਕਟ ਕਰੂਗੀ ਤੇ ਜਿਹੜੀ ਤੀਜੀ ਲਾਈਨ ਆ, ਉਹ ਚੰਡੀਗੜ੍ਹ ਦੇ ਸੈਕਟਰ 26 ਨੂੰ ਸੈਕਟਰ 36 ਨਾਲ ਜੋੜੂਗੀ। 2034 ਤੱਕ ਜੇ ਫੇਸ 1 ਦਾ ਕੰਮ ਪੂਰਾ ਹੋ ਜਾਂਦਾ ਤਾਂ ਉਦੋਂ ਬਾਅਦ ਫੇਸ 2 ਦਾ ਕੰਸਟਰਕਸ਼ਨ ਕੰਮ ਸ਼ੁਰੂ ਹੋਊਗਾ। ਤੇ ਜੇ ਤੁਸੀਂ ਫੇਸ 2 ਦੇ ਪ੍ਰਪੋਜ਼ਡ ਮੈਟਰੋ ਦੀ ਗੱਲ ਕਰੋ ਤਾਂ ਇਹਦੀ ਜਿਹੜੀ ਪਹਿਲੀ ਲਾਈਨ ਆ, ਏਅਰਪੋਰਟ ਚੌਂਕ ਨੂੰ ਮਾਣਕਪੁਰ ਨਾਲ ਜੋੜੂਗੀ ਤੇ ਦੂਜੀ ਲਾਈਨ ਜੀਰਕਪੁਰ ਨੂੰ ਪਿੰਜੌਰ ਨਾਲ ਕਨੈਕਟ ਕਰੂਗੀ। ਮਾਰਚ 2023 'ਚ ਇਸ ਪ੍ਰੋਜੈਕਟ ਨੂੰ ਅਪਰੂਵਲ ਮਿਲਿਆ ਸੀ ਤੇ Punjab ਤੇ ਹਰਿਆਣਾ ਗੌਰਮੈਂਟ ਵੱਲੋਂ ਵੀ ਇਹਨੂੰ ਮਨਜ਼ੂਰੀ ਮਿਲ ਗਈ ਸੀ ਇਹਨੂੰ ਬਣਾਉਣ ਦੀ। ਤੇ ਇਹਦੀ ਜਿਹੜੀ ਟੋਟਲ ਕੋਸਟ ਆਉਣੀ ਆ, ਉਹ 10,570 ਕਰੋੜ ਦੱਸੀ ਜਾਂਦੀ ਹੈ। ਨੰਬਰ 4 ਤੇ ਆ ਜੀ ਲੁਧਿਆਣਾ ਅਜਮੇਰ ਐਕਸਪ੍ਰੈਸਵੇ, ਜਿਹਨੂੰ ਪਹਿਲਾਂ ਪਠਾਨਕੋਟ ਐਕਸਪ੍ਰੈਸਵੇ ਦਾ ਨਾਮ ਦਿੱਤਾ ਗਿਆ ਸੀ।
ਲੁਧਿਆਣਾ ਅਜਮੇਰ ਕੋਰੀਡੋਰ 'ਚ ਦੋ ਐਕਸਪ੍ਰੈਸਵੇ ਸ਼ਾਮਿਲ ਆ, ਜਿਨ੍ਹਾਂ 'ਚੋਂ ਇੱਕ ਤਾਂ ਜੀ ਲੁਧਿਆਣਾ ਬਠਿੰਡਾ ਐਕਸਪ੍ਰੈਸਵੇ ਤੇ ਇੱਕ ਹੈਗਾ ਜੀ ਬਠਿੰਡਾ ਅਜਮੇਰ ਐਕਸਪ੍ਰੈਸਵੇ। ਤੇ ਇਹ ਦੋਨੋਂ ਐਕਸਪ੍ਰੈਸਵੇ NHAI ਦੇ ਦੁਆਰਾ ਬਣਾਏ ਜਾਣਗੇ ਤੇ ਦੋਨੇ ਦੇ ਦੋਨੇ 6 lane fully access controlled expressway ਹੋਣਗੇ। ਤੇ ਇਹ ਐਕਸਪ੍ਰੈਸਵੇ ਪਠਾਨਕੋਟ ਨੂੰ ਲੁਧਿਆਣੇ ਦੇ ਵਿੱਚੋਂ ਦੀ ਹੁੰਦਾ ਹੋਇਆ ਬਠਿੰਡੇ ਤੇ ਅਜਮੇਰ ਨਾਲ ਜੋੜੂਗਾ ਤੇ ਇਹਦੇ ਬਣਨ ਨਾਲ ਕਾਂਡਲਾ ਪੋਰਟ ਤੱਕ ਜਿਹੜੀ ਮਾਲ ਦੀ ਆਵਾਜਾਈ ਆ, ਉਹ ਕਾਫੀ ਸੌਖੀ ਹੋ ਜੂਗੀ। ਤੇ ਜੇ ਲਾਗਤ ਦੀ ਗੱਲ ਕਰੀਏ ਤਾਂ ਇਹ ਜਿਹੜੇ ਐਕਸਪ੍ਰੈਸਵੇ ਨੇ, ਇਹ ਦੋ ਹਿੱਸਿਆਂ 'ਚ ਵੰਡੇ ਗਏ ਆ। ਇੱਕ ਪਹਿਲਾ ਤਾਂ ਹੋ ਗਿਆ ਲੁਧਿਆਣਾ ਬਠਿੰਡਾ ਐਕਸਪ੍ਰੈਸਵੇ, ਜੋ ਕਿ 75.5 ਇੱਕ ਅਪਰੂਵਡ ਗ੍ਰੀਨ ਫੀਲਡ ਐਕਸਪ੍ਰੈਸਵੇ ਆ ਤੇ ਇਹਨੂੰ 1716 ਕਰੋੜ ਦੀ ਲਾਗਤ ਨਾਲ ਪੂਰਾ ਕੀਤਾ ਜਾ ਰਿਹਾ। ਤੇ ਇਹ ਐਕਸਪ੍ਰੈਸਵੇ ਦਿੱਲੀ ਕਟਰਾ ਐਕਸਪ੍ਰੈਸਵੇ ਆ ਜਿਹੜਾ, ਉਹ ਤੋਂ ਲੁਧਿਆਣਾ ਦੇ 10 ਕਿਲੋਮੀਟਰ ਦੂਰ ਬੱਲੋਵਾਲ ਪਿੰਡ ਤੋਂ ਸ਼ੁਰੂ ਹੋਣਾ ਵਾ। ਤੇ ਜਿਹੜਾ ਅੰਮ੍ਰਿਤਸਰ ਜਾਮਨਗਰ ਵਾਲਾ ਐਕਸਪ੍ਰੈਸਵੇ ਆ, ਉਹਦਾ ਜਿਹੜਾ ਅੰਮ੍ਰਿਤਸਰ ਤੋਂ ਬਠਿੰਡੇ ਵਾਲਾ ਸੈਕਸ਼ਨ ਆ, ਉੱਥੇ ਜਾ ਕੇ ਐਂਡ ਹੋਊਗਾ। ਇਹ ਐਕਸਪ੍ਰੈਸਵੇ NHAI ਦੁਆਰਾ 2018 ਚ ਅਪਰੂਵ ਕੀਤਾ ਗਿਆ ਸੀ ਤੇ ਇਹਦੇ ਬਣਨ ਨਾਲ ਬਠਿੰਡੇ ਤੋਂ ਅਜਮੇਰ ਦੀ ਜਿਹੜੀ ਦੂਰੀ ਆ, ਉਹ 120 ਕਿਲੋਮੀਟਰ ਤੱਕ ਘਟ ਜਾਣੀ ਆ। ਨੰਬਰ 3 ਤੇ ਆ ਜੀ ਸ਼ਾਹਪੁਰ ਕੰਡੀ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ। ਇਹ ਪ੍ਰੋਜੈਕਟ Punjab ਦੇ ਪਠਾਨਕੋਟ ਜ਼ਿਲ੍ਹੇ 'ਚ ਸ਼ਾਹਪੁਰ ਕੰਡੀ ਡਾਊਨਸਟਰੀਮ ਰਾਵੀ ਦਰਿਆ ਤੇ ਮੌਜੂਦ ਆ ਤੇ ਇਸ ਪ੍ਰੋਜੈਕਟ ਦੇ ਕੰਪਲੀਟ ਹੋਣ ਤੋਂ ਬਾਅਦ Punjab 'ਚ 5000 ਹੈਕਟੇਅਰ ਲੈਂਡ ਤੇ ਜੰਮੂ ਕਸ਼ਮੀਰ 'ਚ 32,177 ਹੈਕਟੇਅਰ ਲੈਂਡ ਨੂੰ ਇਰੀਗੇਸ਼ਨ ਫੈਸਿਲਿਟੀ ਪ੍ਰੋਵਾਈਡ ਕਰੂਗਾ। ਤੇ Punjab ਉੱਪਰ ਬਾੜੀ ਦੁਆਬ 1.18 ਲੱਖ ਹੈਕਟੇਅਰ ਜ਼ਮੀਨ ਨੂੰ ਕਵਰ ਕਰਦੀ ਆ ਤੇ ਇਹਦੇ ਨਾਲ ਇਰੀਗੇਸ਼ਨ ਫੈਸਿਲਿਟੀਜ਼ ਸਮੂਥਲੀ ਚੱਲਣਗੀਆਂ। ਨੰਬਰ 2 ਤੇ ਆ ਜੀ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ, ਜਿਹਨੂੰ ਕਿ ਅੰਮ੍ਰਿਤਸਰ ਜਾਮਨਗਰ ਇਕਨੋਮਿਕ ਕੋਰੀਡੋਰ ਵੀ ਕਹਿੰਦੇ ਆ। ਇਹ ਭਾਰਤਮਾਲਾ ਪ੍ਰੋਜੈਕਟ ਦੇ ਅੰਡਰ ਆਉਂਦਾ ਵਾ ਤੇ ਇਹ ਪਹਿਲਾ ਪ੍ਰੋਜੈਕਟ ਆ ਜਿਹੜਾ ਕਿ ਭਾਰਤ ਦੀਆਂ ਤਿੰਨ ਰਿਫਾਈਨਰੀਜ਼ ਬਠਿੰਡਾ, ਬਾੜਮੇਰ ਤੇ ਜਾਮਨਗਰ ਨੂੰ ਕਨੈਕਟ ਕਰੂਗਾ। ਇਹਦੇ ਤੇ ਤਕਰੀਬਨ 80,000 ਕਰੋੜ ਰੁਪਏ ਲਗਾਏ ਜਾਣੇ ਆ ਤੇ ਕਾਫੀ ਤੇਜ਼ੀ ਨਾਲ ਬਣ ਵੀ ਰਿਹਾ। ਇਹਦੇ ਬਣਨ ਤੋਂ ਬਾਅਦ Punjab, ਹਰਿਆਣਾ, ਰਾਜਸਥਾਨ ਤੇ ਗੁਜਰਾਤ ਨੂੰ ਕਾਫੀ ਜ਼ਿਆਦਾ ਫਾਇਦਾ ਹੋਊਗਾ ਤੇ Punjab 'ਚ Punjab ਦੇ ਟਿੱਬਾ ਪਿੰਡ ਤੋਂ ਸ਼ੁਰੂ ਹੋ ਕੇ Punjab ਹਰਿਆਣਾ ਬਾਰਡਰ ਤੇ ਜਾ ਕੇ ਖਤਮ ਹੋਊਗਾ। ਨੰਬਰ 1 ਆ ਜੀ ਈਸਟਰਨ ਡੈਡੀਕੇਟਡ ਫਰੇਟ ਕੋਰੀਡੋਰ, ਜਿਹਨੂੰ ਕਿ EDFC ਵੀ ਕਹਿੰਦੇ ਆ। ਤੇ EDFC Punjab ਦੇ ਲੁਧਿਆਣੇ ਤੋਂ ਸ਼ੁਰੂ ਹੋ ਕੇ ਬੰਗਾਲ ਦੇ ਦਾਨਕੂਨੀ ਤੱਕ ਜਾਂਦਾ ਵਾ ਤੇ ਇਸ ਟਾਈਮ ਇਹ ਲੁਧਿਆਣੇ ਤੋਂ ਸੋਨ ਨਗਰ ਤੱਕ ਕੰਪਲੀਟ ਵੀ ਹੋ ਚੁੱਕਿਆ ਤੇ ਦਾਨਕੂਨੀ ਤੱਕ ਇਹਨੂੰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਤਹਿਤ ਕੰਪਲੀਟ ਕੀਤਾ ਜਾ ਰਿਹਾ, ਯਾਨੀ ਕਿ ਇਹ ਹੁਣ ਲੁਧਿਆਣੇ ਤੋਂ ਸੋਨ ਨਗਰ ਤੱਕ 1337 ਕਿਲੋਮੀਟਰ ਕੰਪਲੀਟ ਹੋ ਚੁੱਕਿਆ। ਸੋਨ ਨਗਰ ਤੋਂ ਦਾਨਕੂਨੀ ਵਾਲਾ ਸੈਕਸ਼ਨ ਹਜੇ ਕੰਪਲੀਟ ਹੋਣਾ ਵਾ। ਇਹਨੂੰ ਫਰੇਟ ਕਾਰਪੋਰੇਸ਼ਨ ਆਫ ਇੰਡੀਆ ਦੁਆਰਾ ਬਣਾਇਆ ਜਾ ਰਿਹਾ ਤੇ ਇਹਨਾਂ ਵੱਲੋਂ ਹੋਰ ਵੀ ਇਦਾਂ ਦੇ ਕਾਫੀ ਪ੍ਰੋਜੈਕਟ ਬਣਾਏ ਜਾ ਰਹੇ ਆ। ਤੇ ਇਹਦੇ ਬਣਨ ਤੋਂ ਬਾਅਦ 'ਚ 70% ਤੱਕ ਦਾ ਰੇਲਵੇ ਟ੍ਰੈਫਿਕ ਘਟ ਜਾਣਾ, ਕਿਉਂਕਿ ਕਾਫੀ ਸਾਰੀਆਂ ਮਾਲ ਗੱਡੀਆਂ ਇਹਦੇ ਤੇ ਚੱਲਣਗੀਆਂ। ਤਾਂ ਹਾਂਜੀ, ਇਹੀ ਸੀਗੇ Punjab ਦੇ 10 ਅਪਕਮਿੰਗ ਪ੍ਰੋਜੈਕਟ ਜਿਨ੍ਹਾਂ ਨਾਲ Punjab ਦੀ ਟੋਟਲ ਜਿਹੜੀ ਤਸਵੀਰ ਆ, ਉਹ ਬਦਲ ਜਾਣੀ ਆ। ਤੇ ਜੇ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦੱਸਿਓ ਵੀ ਇਹ ਵਧੀਆ ਹੋ ਰਿਹਾ ਜਾਂ ਘਟੀਆ ਹੋ ਰਿਹਾ, ਕੀ ਲੱਗਦਾ ਤੁਹਾਨੂੰ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਆਪਣੇ ਪੇਜ ਚੈਨਲ ਨੇਕ Punjabi ਸਟੇਟ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਆਉਣ ਵਾਲੇ ਸਮੇਂ 2025 ਦੇ ਲਾਸਟ ਤੱਕ, 2026 ਤੱਕ Punjab ਜਿਹੜਾ ਚੜ੍ਹਦਾ Punjab ਹੈ, ਉਹ ਤਰੱਕੀ ਕਰਦਾ ਨਜ਼ਰ ਆਏਗਾ। ਉਹਦੇ ਅੰਦਰ Punjab ਐਡਵਾਂਸ ਹੋ ਜਾਏਗਾ। ਅਸੀਂ ਪਹਿਲੇ ਦੇਖਿਆ ਕਿ ਏਅਰ ਕੈਬ ਜਿਹੜੇ ਨੇ ਉਹ ਮੁਤਾਰਫ ਕਰਵਾਏ ਜਾ ਰਹੇ ਨੇ, Punjab ਬਹੁਤ ਜ਼ਿਆਦਾ ਡਿਵੈਲਪ ਹੋ ਰਿਹਾ ਹੈ, ਏਅਰਪੋਰਟਸ ਡਿਵੈਲਪ ਕੀਤੇ ਜਾ ਰਹੇ ਨੇ, ਨਵੇਂ ਏਅਰਪੋਰਟਸ ਬਣਾਏ ਜਾ ਰਹੇ ਨੇ, ਹਾਈਵੇ ਬਣਾਇਆ ਜਾ ਰਿਹਾ। ਕਿਸੇ ਵੀ ਮੁਲਕ ਦੇ ਇਹ ਅਸਾਸੇ ਹੁੰਦੇ ਨੇ, ਉੱਥੋਂ ਦੇ ਰੋਡਸ, ਉੱਥੋਂ ਦੀਆਂ ਯੂਨੀਵਰਸਿਟੀਜ਼, ਉੱਥੋਂ ਦੇ ਹਸਪੀਟਲ, ਇਹ ਉਸ ਮੁਲਕ ਦੇ ਅਸਾਸੇ ਹੁੰਦੇ ਨੇ। ਤੇ Punjab ਤਰੱਕੀ ਕਰਦਾ ਨਜ਼ਰ ਆਏਗਾ। ਤੇ ਸਾਡੀ ਦਿਲੀ ਖੁਆਇਸ਼ ਹੈ ਚੜ੍ਹਦਾ Punjab ਹੋਵੇ, ਲਹਿੰਦਾ Punjab ਹੋਵੇ, ਇਹ ਉਹ ਵਾਲਾ Punjab ਹੋਵੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਾਲਾ Punjab ਸੀ। ਤੁਸੀਂ ਦੇਖੋ ਕਿ ਉਸ ਦੌਰ ਦੇ ਅੰਦਰ ਗੋਰੇ Punjab ਦੇ ਅੰਦਰ ਕੰਮ ਕਰਨ ਆ ਰਹੇ ਸੀ ਤੇ ਅਸੀਂ ਇਹੋ ਹੀ ਚਾਹ ਰਹੇ ਹਾਂ ਕਿ ਦੁਬਾਰਾ ਗੋਰੇ ਜਿਹੜੇ ਨੇ ਉਹ Punjab ਦੇ ਅੰਦਰ ਕੰਮ ਕਰਨ, Punjab ਤਰੱਕੀ ਕਰੇ, Punjab ਦੇ ਜਿਹੜੇ ਲੋਕ ਨੇ ਉਹ ਉੱਥੋਂ ਹੋਰ ਜ਼ਿਆਦਾ ਉਹਨਾਂ ਨੂੰ ਉਹ ਕਮਾ ਸਕਣ, ਉੱਥੋਂ ਦੇ ਵਸਾਇਲ Punjab ਦੇ ਜਿਹੜੇ ਨੇ ਉਹ ਵੱਧ ਸਕਣ ਤੇ ਲੋਕ ਖੁਸ਼ਹਾਲ ਰਹਿ ਸਕਣ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।